ਪਿਆਰੇ ਬੱਚੋ, ਅੱਜ ਆਪਾਂ ਕਲਾਸ 5th Punjabi ਪੁਸਤਕ ਪਾਠ ਨੰਬਰ 15 ਰੇਸ਼ਮ ਦਾ ਕੀੜਾ, ਉਹਦਾ ਪਾਠ ਅਭਿਆਸ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਆਪਾਂ। ਜ਼ੁਬਾਨੀ ਅਭਿਆਸ ਦੇਖੋ। ਸਭ ਤੋਂ ਪਹਿਲਾਂ ਫਸਟ, ਜਿਹੜਾ ਪਹਿਲਾ ਪ੍ਰਸ਼ਨ ਹੈ, ਨਿੱਕੇ ਹੁੰਦੇ ਰੇਸ਼ਮ ਦਾ ਕੀੜਾ ਕਿਸ ਵਰਗਾ ਹੁੰਦਾ ਹੈ? ਨਿੱਕੇ ਹੁੰਦੇ ਰੇਸ਼ਮ ਦਾ ਕੀੜਾ ਇੱਕ ਚਾਵਲ ਦੇ ਦਾਣੇ ਵਰਗਾ ਹੁੰਦਾ ਹੈ। ਪ੍ਰਸ਼ਨ ਨੰਬਰ 2 ਬੱਚੋ, ਰੇਸ਼ਮ ਦੇ ਕੀੜੇ ਦੀ ਉਮਰ ਕਿੰਨੀ ਹੁੰਦੀ ਹੈ? ਰੇਸ਼ਮ ਦੇ ਕੀੜੇ ਦੀ ਉਮਰ ਲਗਭਗ ਮਹੀਨੇ ਡੇਢ ਮਹੀਨੇ ਦੀ ਹੁੰਦੀ ਹੈ। ਠੀਕ ਹੈ। ਪ੍ਰਸ਼ਨ ਨੰਬਰ 3 ਬੱਚੋ, ਤਿਤਲੀ ਬਣ ਕੇ ਉਹ ਕੀੜਾ ਕੀ ਕਰਦਾ ਹੈ? ਤਿਤਲੀ ਬਣ ਕੇ ਉਹ ਕੀੜਾ ਉੱਡਦਾ ਰਹਿੰਦਾ ਹੈ ਤੇ ਕੀ ਹੈ, ਉਹਦੇ ਕੋਲ ਸਿਰਫ ਆਂਡੇ ਦੇਣ ਦੇ ਬਿਨਾਂ ਹੋਰ ਕੋਈ ਕੰਮ ਨਹੀਂ ਹੁੰਦਾ। ਠੀਕ ਹੈ, ਉਹ ਸਿਰਫ ਉਡਾਰੀਆਂ ਮਾਰਦਾ। ਪ੍ਰਸ਼ਨ ਨੰਬਰ 4 ਬੱਚੋ, ਰੇਸ਼ਮ ਬਣਾਉਣ ਦੇ ਕਿੰਨੇ ਤਰੀਕੇ ਨੇ? ਬੱਚੋ, ਰੇਸ਼ਮ ਬਣਾਉਣ ਦੇ ਦੋ ਤਰੀਕੇ ਨੇ। ਇੱਕ ਤਾਂ ਹੈ ਜੀ ਕੱਪੜਾ ਖੋੜੀਆਂ ਨਾਲ ਤੇ ਇੱਕ ਮਸ਼ੀਨਾਂ ਨਾਲ। ਠੀਕ ਹੈ, ਅੱਗੇ ਦੇਖੋ ਬੱਚੋ, ਰੇਸ਼ਮ ਦੇ ਕੀੜੇ ਦੀ ਸ਼ਕਲ ਕਿਹੋ ਜਿਹੀ ਹੁੰਦੀ ਹੈ? ਪ੍ਰਸ਼ਨ ਨੰਬਰ ਪਹਿਲਾ ਹੈ, ਰੇਸ਼ਮ ਦੇ ਕੀੜੇ ਦੀ ਸ਼ਕਲ ਕਿਹੋ ਜਿਹੀ ਹੁੰਦੀ ਹੈ? ਰੇਸ਼ਮ ਦੇ ਕੀੜੇ ਦੀ ਸ਼ਕਲ ਅਜੀਬ ਜਿਹੀ ਹੁੰਦੀ ਹੈ। ਇਸ ਦੇ 16 ਪੈਰ ਹੁੰਦੇ ਹਨ ਤੇ 14 ਅੱਖਾਂ। ਇਸ ਦੇ ਜਬਾੜਿਆਂ ਦੇ ਦੋਹੀਂ ਪਾਸੇ ਦੋ ਨਿੱਕੇ ਨਿੱਕੇ ਸੁਰਾਖ ਹੁੰਦੇ ਹਨ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 2, ਰੇਸ਼ਮ ਬਣਾਉਣ ਦਾ ਭੇਦ ਦੂਜੇ ਦੇਸ਼ਾਂ ਨੂੰ ਕਿਵੇਂ ਪਤਾ ਲੱਗਿਆ? ਰੇਸ਼ਮ ਬਣਾਉਣ ਦਾ ਭੇਦ ਪਹਿਲਾਂ ਕੇਵਲ ਚੀਨੀਆਂ ਨੂੰ ਪਤਾ ਸੀ। ਜਿਹੜੇ ਚੀਨ ਦੇ ਸੀ, ਉਹਨਾਂ ਨੂੰ ਹੀ ਪਤਾ ਸੀ। ਚੀਨੀਆਂ ਉਹਨਾਂ ਨੂੰ ਹੀ ਕਹਿੰਦੇ ਆ, ਜਿਵੇਂ ਆਪਾਂ ਭਾਰਤੀ ਹੈ। ਇੱਕ ਵਾਰ ਚੀਨ ਦੇ ਬਾਦਸ਼ਾਹ ਦੀ ਸ਼ਹਿਜ਼ਾਦੀ ਕਿਸੇ ਹੋਰ ਦੇਸ਼ ਦੇ ਰਾਜਕੁਮਾਰ ਨਾਲ ਵਿਆਹੀ ਗਈ ਤਾਂ ਉਹ ਰੇਸ਼ਮ ਦੇ ਕੁਝ ਕੀੜੇ ਲੁਕੋ ਕੇ ਆਪਣੇ ਨਾਲ ਲੈ ਗਈ। ਇਸ ਤੋਂ ਮਗਰੋਂ ਰੇਸ਼ਮ ਬਣਾਉਣ ਦਾ ਢੰਗ ਦੂਜੇ ਦੇਸ਼ਾਂ ਨੂੰ ਪਤਾ ਲੱਗ ਗਿਆ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 3 ਬੱਚੋ, ਰੇਸ਼ਮ ਦਾ ਕੀੜਾ ਤਾਰਾਂ ਦੀ ਕੋਠੜੀ ਕਿਵੇਂ ਬਣਾਉਂਦਾ ਹੈ? ਰੇਸ਼ਮ ਦਾ ਕੀੜਾ ਖਾ ਪੀ ਕੇ ਤੇ ਮਸਤ ਹੋ ਕੇ ਕਿਸੇ ਪੱਤੇ ਉੱਤੇ ਬੈਠ ਜਾਂਦਾ ਹੈ ਤੇ ਆਪਣੇ ਜਬਾੜਿਆਂ ਦੇ ਛੋਟੇ-ਛੋਟੇ ਸੁਰਾਖਾਂ ਵਿੱਚੋਂ ਇੱਕ ਤਾਰ ਕੱਢਣੀ ਸ਼ੁਰੂ ਕਰ ਦਿੰਦਾ ਹੈ। ਇਸ ਤਾਰ ਨੂੰ ਉਹ ਆਪਣੇ ਸਰੀਰ ਦੁਆਲੇ ਲਪੇਟ ਕੇ ਇੱਕ ਕੋਠੜੀ ਜਿਹੀ ਬਣਾ ਲੈਂਦਾ ਹੈ। ਠੀਕ ਬੱਚੋ, ਅੱਗੇ ਦੇਖੋ।
ਹੇਠਾਂ ਦਿੱਤੇ ਵਾਕਾਂ ਵਿੱਚ ਵਿਸ਼ੇਸ਼ਣ ਸ਼ਬਦ ਜਿਹੜੇ ਹੈ, ਉਹਨਾਂ ਤੋਂ ਗੋਲਾ ਲਾਣਾ ਹੈ। ਹੁਣ ਵਿਸ਼ੇਸ਼ਣ ਕੀ ਹੁੰਦਾ ਹੈ ਬੱਚੋ? ਵਿਸ਼ੇਸ਼ਣ ਹੁੰਦਾ ਹੈ ਜੋ ਸ਼ਬਦ ਕਿਸੇ ਨਾਂ ਦੀ ਵਿਸ਼ੇਸ਼ਤਾ ਦੱਸੇ, ਠੀਕ ਹੈ। ਹੁਣ ਦੇਖੋ, ਅਸੀਂ ਰੇਸ਼ਮੀ ਰੁਮਾਲਾਂ ਨੂੰ ਹੱਥ ਵਿੱਚ ਰੱਖਦੇ ਹਾਂ। ਰੁਮਾਲ ਕੀ ਹੈ? ਰੁਮਾਲ ਨਾਂ ਹੈ ਤੇ ਰੇਸ਼ਮੀ ਕੀ ਹੋ ਗਿਆ? ਰੇਸ਼ਮੀ ਰੁਮਾਲ, ਯਾਨੀ ਰੇਸ਼ਮੀ ਉਸ ਰੁਮਾਲ ਦੀ ਵਿਸ਼ੇਸ਼ਤਾ ਦੱਸ ਰਿਹਾ, ਇਸ ਕਰਕੇ ਵਿਸ਼ੇਸ਼ਣ ਹੋ ਗਿਆ, ਠੀਕ ਹੈ। ਇਹ ਕੀੜਾ ਦਰਖਤਾਂ ਦੀਆਂ ਨਰਮ ਪੱਤੀਆਂ ਖਾਂਦਾ ਹੈ। ਹੁਣ ਦਰਖਤ ਦੀਆਂ ਨਰਮ ਪੱਤੀਆਂ, ਪੱਤੀਆਂ ਕੀ ਹੋ ਗਈ? ਇੱਕ ਨਾਂ ਹੋ ਗਿਆ ਤੇ ਪੱਤੀ ਕਿਹੋ ਜਿਹੀ ਹੈ? ਨਰਮ ਹੈ, ਉਹਦੀ ਵਿਸ਼ੇਸ਼ਣ ਹੈ, ਵਿਸ਼ੇਸ਼ਤਾ ਹੈ, ਠੀਕ ਹੈ। ਅੱਗੇ ਦੇਖੋ ਬੱਚੋ, 10ਵੇਂ ਦਿਨ ਇਸ ਦੀ ਦੂਸਰੀ ਥਲ ਵੀ ਛੋਟੀ ਹੋ ਜਾਂਦੀ ਹੈ। 10ਵੇਂ ਦਿਨ ਕਿਹੜਾ? 10ਵੇਂ ਦਿਨ, ਠੀਕ ਹੈ। ਤੇ ਦੂਸਰੀ ਥਲ ਵੀ ਛੋਟੀ ਹੋ ਜਾਂਦੀ ਹੈ, ਠੀਕ ਹੈ। ਕਿਹੜੀ ਥਲ? ਦੂਸਰੀ। ਅੱਛਾ, ਅੱਗੇ ਦੇਖੋ, ਇਸ ਧਾਗੇ ਦਾ ਰੰਗ ਸੁਨਹਿਰੀ ਹੁੰਦਾ ਹੈ। ਧਾਗੇ ਦੀ ਵਿਸ਼ੇਸ਼ਤਾ ਦੱਸੀ ਹੈ ਕਿਹੜੀ? ਸੁਨਹਿਰੀ ਹੁੰਦਾ ਹੈ, ਠੀਕ ਹੈ ਬੱਚੋ। ਅੱਗੇ ਦੇਖੋ, ਸਮਾਨਾਰਥਕ ਸ਼ਬਦਾਂ ਦਾ ਮਿਲਾਨ ਕਰਨਾ ਹੈ। ਅਜੀਬ, ਅਨੋਖਾ, ਤੇ ਅੱਗੇ ਖੂਬਸੂਰਤ ਕੀ ਹੋਊਗਾ? ਸੁੰਦਰ। ਔਰ ਵਕਤ, ਸਮਾਂ, ਜ਼ਿਆਦਾ, ਵੱਧ ਤੇ ਨਰਮ, ਕੋਮਲ, ਠੀਕ ਹੈ ਬੱਚੋ। ਅੱਗੇ ਦੇਖੋ, ਹੇਠਾਂ ਦਿੱਤੇ ਸ਼ਬਦਾਂ ਵਿੱਚੋਂ ਸ਼ੁੱਧ ਸ਼ਬਦਾਂ ਸਾਹਮਣੇ ਠੀਕ ਦਾ ਨਿਸ਼ਾਨ ਲਾਓ। ਊਨ, ਆ ਠੀਕ ਹੈ। ਉਹਦੇ ਬਾਅਦ ਚੌਲ, ਆ ਠੀਕ ਹੈ। ਤੇ ਦਰਖਤ, ਇਹ ਠੀਕ ਹੈ। ਤੇ ਹੁਣ ਜਵਾੜਿਆ, ਇਹ ਠੀਕ ਹੈ। ਤੇ ਥਾਵਾਂ, ਆ ਠੀਕ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਔਖੇ ਸ਼ਬਦਾਂ ਦੀ ਬੋਲ ਲਿਖਿਤ। ਇਹ ਤੁਹਾਡੇ ਅਧਿਆਪਕ ਤੁਹਾਨੂੰ ਬੋਲਣਗੇ ਤੇ ਤੁਸੀਂ ਲਿਖੋਗੇ ਸ਼ਬਦ, ਠੀਕ ਹੈ, ਬੋਲ ਲਿਖਿਤ ਹੈ। ਅੱਗੇ ਦੇਖੋ, ਲੜੀਦਾਰ ਜਾਂ ਕੜੀਦਾਰ ਸਿਰਜਣਾਤਮਕ ਪਰਖ, ਠੀਕ ਹੈ। ਦੇਖੋ, ਰੇਸ਼ਮ ਦੇ ਕੀੜੇ ਦਾ ਜੀਵਨ, ਉਹਦੇ ਜੀਵਨ ਬਾਰੇ ਹੈ। ਪੈਦਾ ਹੁੰਦੇ ਸਾਰ ਕੀ ਹੋਊਗਾ? ਉਹ ਵਧਣ ਲੱਗ ਪੈਂਦਾ ਹੈ। ਪੈਦਾ ਹੁੰਦੇ ਹੀ ਉਹ ਵਧਣਾ ਸ਼ੁਰੂ ਹੋ ਜਾਂਦਾ ਹੈ। ਜਦੋਂ 7 ਦਿਨਾਂ ਦਾ ਹੁੰਦਾ ਹੈ ਤਾਂ ਕੀ ਹੁੰਦਾ ਹੈ? ਇਸ ਦੇ ਸਰੀਰ ਦੀ ਖੱਲ ਛੋਟੀ ਹੋ ਜਾਂਦੀ ਹੈ ਤੇ ਇਹ ਉਸ ਨੂੰ ਪਾੜ ਕੇ ਬਾਹਰ ਨਿਕਲ ਆਉਂਦਾ ਹੈ, ਠੀਕ ਹੈ ਬੱਚੋ। ਉਸ ਤੋਂ ਬਾਅਦ ਜਦੋਂ 10 ਦਿਨਾਂ ਦਾ ਹੋ ਜਾਂਦਾ, ਫਿਰ ਕੀ ਹੋਊਗਾ? ਉਸ ਦੀ ਦੂਸਰੀ ਖੱਲ ਵੀ ਛੋਟੀ ਹੋ ਜਾਂਦੀ ਹੈ ਤੇ ਤਾਂ ਇਹ ਉਸ ਨੂੰ ਵੀ ਲਾਹ ਸੁੱਟਦਾ ਹੈ। ਅੱਗੇ ਦੇਖੋ ਬੱਚੋ, ਜਦੋਂ 15 ਦਿਨਾਂ ਦਾ ਹੋ ਜਾਂਦਾ, ਫਿਰ ਕੀ ਕਰਦਾ ਹੈ? 15 ਦਿਨਾਂ ਦਾ ਹੋ ਜਾਂਦਾ, ਇਹ ਤੀਜੀ ਖੱਲ ਵੀ ਉਤਾਰ ਦਿੰਦਾ ਹੈ, ਠੀਕ ਹੈ। ਫਿਰ 30ਵੇਂ ਦਿਨ ਕੀ ਕਰਦਾ ਹੈ? 30ਵੇਂ ਦਿਨ, ਯਾਨੀ ਕਿ 30 ਦਿਨਾਂ ਦਾ ਹੋ ਗਿਆ, ਫਿਰ ਕੀ ਕਰਦਾ ਹੈ? ਤਾਂ ਇਹ 3 ਕੁ ਇੰਚ ਦਾ ਹੋ ਜਾਂਦਾ ਹੈ, 3 ਇੰਚ ਦਾ ਹੋ ਜਾਂਦਾ ਤੇ ਇਸ ਦੀ ਖੱਲ ਫਿਰ ਛੋਟੀ ਹੋ ਜਾਂਦੀ ਹੈ। ਇਸ ਤੋਂ ਬਾਅਦ ਆ ਕੇ ਇਹ ਸਿਰਫ ਖਾਂਦਾ ਰਹਿੰਦਾ ਹੈ। ਫਿਰ ਇੱਕ ਪੱਤੇ ਉੱਤੇ ਬੈਠ ਕੇ ਆਪਣੇ ਜਬਾੜਿਆਂ ਦੇ ਛੋਟੇ ਛੋਟੇ ਸੁਰਾਖਾਂ ਵਿੱਚ ਤਾਰ ਕੱਢਣੀ ਸ਼ੁਰੂ ਕਰ ਦਿੰਦਾ ਹੈ ਤੇ ਆਪਣੇ ਸਰੀਰ ਦੁਆਲੇ ਲਪੇਟਦਾ ਜਾਂਦਾ ਹੈ। ਸਾਰੀਆਂ ਤਾਰਾਂ ਕੱਢਣ ਮਗਰੋਂ ਉਹ ਬੇਹੋਸ਼ ਹੋ ਜਾਂਦਾ ਹੈ, ਹੋ ਕੇ ਪਿਆ ਰਹਿੰਦਾ ਹੈ ਤੇ ਉਸ ਦੀ ਆਖਰੀ ਖੱਲ ਵੀ ਉਤਰ ਜਾਂਦੀ ਹੈ। ਉਸ ਤੋਂ ਬਾਅਦ ਆ ਕੇ ਉਹ ਖੂਬਸੂਰਤ ਤਿਤਲੀ ਬਣ ਕੇ ਉੱਡਦਾ ਹੈ, ਫਿਰ ਆਂਡੇ ਦਿੰਦਾ ਹੈ ਤੇ ਮਰ ਜਾਂਦਾ ਹੈ। ਠੀਕ ਹੈ, ਇਹ 30 ਦਿਨਾਂ ਬਾਅਦ ਦੀ ਗੱਲ ਹੈ, ਜਦੋਂ ਉਹ 30 ਦਿਨਾਂ ਦਾ ਹੋ ਜਾਂਦਾ, ਉਸ ਤੋਂ ਬਾਅਦ ਦੀ ਹੈ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਖਤਮ ਹੋ ਗਿਆ। Okay, thank you.